ਦੀ ਜਿਹੜੀ ਹੈਗੀ ਆ, ਤੁਸੀਂ ਜਿਹੜੀ, ਮਤਲਬ ਤੁਸੀਂ ਕਹਿ ਲਓ ਸਮੱਗਰੀ ਜਿਹੜੀ ਲੋਕਾਂ ਨੂੰ ਲੋੜ ਪੈ ਸਕਦੀ ਆ, ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਈਵਨ ਜਿਹੜੇ ਪਸ਼ੂ ਧਨ ਹੈ, ਉਹਨਾਂ ਨੂੰ ਭੁੱਖਾ ਨਹੀਂ ਰਹਿਣ ਦਿੱਤਾ ਔਰ ਲੋਕਾਂ ਨੂੰ ਕੰਬਲ, ਹੋਰ ਜੋ ਵੀ ਸਮਾਨ ਚਾਹੀਦਾ, ਗੈਸ, ਇਨਵਰਟਰ। ਔਰ ਪੰਜਾਬੀਆਂ ਨੇ ਹਮੇਸ਼ਾ ਦਿਲ ਖੋਲ੍ਹ ਕੇ ਪੂਰੀ ਦੁਨੀਆ 'ਚ ਵੀ ਔਰ ਇਸ ਵਾਰੀ ਜਿਹੜੀ ਹੈਗੀ ਆ, ਹੜ੍ਹ ਜਿਹੜੇ ਹੈਗੇ ਆ, ਉਹ ਹਿਮਾਚਲ 'ਚ ਵੀ ਆਏ ਆ, ਉੱਤਰਾਖੰਡ 'ਚ ਵੀ ਆਏ ਆ, ਅੱਧੇ ਹਿੰਦੁਸਤਾਨ 'ਚ ਆਏ ਆ। ਲੇਕਿਨ ਅੱਜ ਮੈਂ ਸੁਣ ਰਿਹਾ ਸੀਗਾ ਕਿ ਇੱਕ ਜਿਹੜੇ ਪੱਤਰਕਾਰ ਹੈ ਰਵੀਸ਼ ਕੁਮਾਰ ਔਰ ਕੁਝ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ, ਕਿ ਉਹ ਕਹਿ ਰਹੇ ਸੀਗੇ ਕਿ ਹੜ੍ਹ ਤਾਂ ਬਹੁਤ ਜਗ੍ਹਾ ਤੇ ਆਏ ਆ, ਬਟ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਆਪਣੇ ਭਾਈਚਾਰਾ ਨਿਭਾਇਆ, ਉਹਦੀ ਮਿਸਾਲ ਕਿਤੇ ਦੇਖਣ ਨੂੰ ਨਹੀਂ ਮਿਲਦੀ। ਔਰ ਜਿਸ ਤਰ੍ਹਾਂ ਪਹਿਲਾਂ ਕਿਸਾਨਾਂ ਦਾ ਮੋਰਚਾ ਲੱਗਿਆ ਸੀ, ਇੱਕ ਜਿਹੜੀ ਗੱਲ ਮੇਰੇ ਦਿਲ ਨੂੰ ਛੋਹ ਗਈ, ਉਹ ਇਹ ਸੀਗਾ ਕਿ ਰਾਜਸਥਾਨ ਦੀਆਂ ਔਰਤਾਂ ਨੇ ਆਪਣੇ, ਉਹਨਾਂ ਕੋਲੇ ਵਿਚਾਰੀਆਂ ਕੋਲੇ ਸੋਨੇ ਦੇ ਤਾਂ ਨਹੀਂ ਸੀ ਉਹਨਾਂ ਨੇ, ਪਰ ਫਿਰ ਵੀ 20 ਗ੍ਰਾਮ ਸੋਨਾ ਤੇ 2 ਕਿਲੋ ਤੋਂ ਵੱਧ ਚਾਂਦੀ ਦੇ ਗਹਿਣੇ ਆਪਣੇ ਪੰਜਾਬ ਦੇ ਲੋਕਾਂ ਲਈ ਦਾਨ ਕਰਤੇ ਉਹਨਾਂ ਨੇ। ਵੀ ਜਿਹੜੇ ਸਾਡੇ ਪੰਜਾਬ ਦੇ ਭਰਾ ਆ, ਇਹ ਭਾਈਚਾਰਾ ਜਿਹੜਾ ਪਹਿਲਾਂ ਵੀ ਸੀ, ਔਰ ਜਦੋਂ ਸਿੰਘੂ ਬਾਰਡਰ ਤੇ ਮੋਰਚਾ ਲੱਗਿਆ, ਹਰਿਆਣੇ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਤੇ, ਉਹਨਾਂ ਦੇ ਆਪਣੇ ਆਪ ਕੋਈ ਬਹੁਤ ਜ਼ਿਆਦਾ ਅਮੀਰ ਲੋਕ ਨਹੀਂ ਹੈ ਉਹ। ਕਈ ਤਾਂ ਇੱਕ ਔਰਤ ਬਜ਼ੁਰਗ ਮਾਤਾ ਕਹਿ ਰਹੀ ਸੀ ਕਿ ਮੇਰੇ ਕੋਲ ਜਿਹੜੀ ਕੁੜੀ ਮੇਰੀ ਸੇਵਾ ਕਰਦੀ ਆ, ਮੈਂ ਆਪਣੀ ਜਿਹੜੀ ਚਾਂਦੀ ਦੀ ਬੰਗ ਸੀ, ਬੈਂਗਲ ਸੀ, ਉਹ ਮੈਂ ਉਹਦੇ ਵਿਆਹ ਲਈ ਰੱਖੀ ਸੀ, ਪਰ ਮੈਂ ਹੁਣ ਹੜ੍ਹ ਪੀੜਤਾਂ ਵਾਸਤੇ ਭੇਜ ਰਹੀ ਹਾਂ। ਲੋਕਾਂ ਨੇ ਆਪਣੇ ਗਹਿਣੇ ਤੱਕ ਲਾਹ ਕੇ ਸੁੱਟ ਦਿੱਤੇ। ਤੋ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਉਹਨਾਂ ਸਾਰੇ NGO ਦਾ ਧੰਨਵਾਦ ਕਰਦਾ। ਔਰ ਸਾਡੇ ਸਾਰੇ ਜਿੰਨੇ ਵੀ ਸਾਡੇ ਡਾਕਟਰਸ ਹੈਗੇ ਆ, ਚਾਹੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਆ, ਵਿਸ਼ਵ ਮੋਹਨ ਜੀ ਆ, ਔਰ ਸਾਡੇ ਤਾਂ ਖੈਰ ਸਾਡਾ ਤਾਂ ਫਰਜ਼ ਵੀ ਆ, ਅਸੀਂ ਤਾਂ we are the servants of the people। ਚਾਹੇ ਅਸੀਂ ਚੁਣੇ ਹੋਏ ਪ੍ਰਤੀਨਿਧੀ ਆ, ਸਾਡੇ MLA, ministers ਔਰ ਜਿੰਨੇ ਵੀ ਸਾਡੇ ਹੋਰ ਕਾਰਪੋਰੇਟਰਸ ਔਰ ਸਾਰੇ, ਸਾਰੀਆਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਔਰ ਸਾਡੇ ਜਿੰਨੇ, ਮਤਲਬ ਮੈਂ ਕਹੂੰਗਾ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਹੈਲਥ ਸਰਵਿਸਿਜ਼ ਤੱਕ ਜਿੰਨੇ ਸਾਰੇ ਕਰਮਚਾਰੀ ਆ, ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਇਸ ਵੇਲੇ 24 ਘੰਟੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ। ਤੇ ਇਹਦੇ ਨਾਲ ਨਾਲ ਜਿੱਡੀ ਵੱਡੀ ਦੁਖਾਂਤ ਹੈ, ਉਹਦੇ ਵਾਸਤੇ ਹੋਰ ਬਹੁਤ ਕੁਝ ਕਰਨ ਦੀ ਲੋੜ ਹੈ। ਕੱਲ੍ਹ ਮੈਂ ਜਿਮਖਾਨਾ ਕਲੱਬ 'ਚ ਗਿਆ ਸੀ, ਉਹਨਾਂ ਨੇ 11 ਲੱਖ ਰੁਪਈਆ, ਉਹ ਕਹਿੰਦੇ ਜੀ ਅਸੀਂ ਸਾਰੇ, ਅਸੀਂ 2900 ਮੈਂਬਰ ਆ, ਸਾਡੀ ਕੋਸ਼ਿਸ਼ ਹੈ ਕਿ ਅਸੀਂ 2900 ਪਰਿਵਾਰ ਅਡਾਪਟ ਕਰੀਏ, ਜਿਨ੍ਹਾਂ ਦੇ ਖਾਤੇ ਵਿੱਚ ਅਸੀਂ 50-50 ਹਜ਼ਾਰ ਰੁਪਈਆ ਪਾਵਾਂਗੇ। ਇਸੇ ਤਰ੍ਹਾਂ ਡਿਵਾਈਨ ਓਂਕਾਰ ਮਿਸ਼ਨ ਹੈ, ਉਹਨਾਂ ਨੇ 10 ਫੈਮਿਲੀਜ਼ ਅਡਾਪਟ ਕਰ ਲਈਆਂ। ਹੋਰ ਬਹੁਤ ਸਾਰੇ ਜਿਹੜੇ NRIs ਹੈਗੇ, ਜਿਹੜੇ ਮੈਨੂੰ ਪਰਸਨਲੀ ਜਾਣਦੇ ਆ, ਸੈਕਰਾਮੈਂਟੋ ਤੋਂ ਹੈਗੇ ਆ ਜੀ, ਉਹਨਾਂ ਨੇ ਸੱਤ ਫੈਮਿਲੀਜ਼ ਅਡਾਪਟ ਕੀਤੀਆਂ। ਲਗਾਤਾਰ ਮੇਰੇ ਕੋਲੇ ਆਫਰ ਆ ਰਹੀ ਹੈ ਕਿ ਸਾਨੂੰ ਸਿਰਫ ਇੱਕ ਕੰਸਰਨ ਹੈ ਉਹਨਾਂ ਦਾ ਕਿ ਜੈਨੂਅਨ ਫੈਮਿਲੀ ਹੋਵੇ, ਲੋੜਵੰਦ ਤੱਕ ਸਾਡੀ ਮਦਦ ਪਹੁੰਚ ਜਾਏ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ। ਔਰ ਬਹੁਤ ਸਾਰੇ ਪੰਜਾਬੀ ਆਰਟਿਸਟ, ਕੋਈ 1 ਕਰੋੜ, ਕੋਈ 5 ਕਰੋੜ, ਤੇ ਸਾਡੀ ਸਾਰਿਆਂ ਦੀ ਕੋਸ਼ਿਸ਼ ਵੀ ਇਹ ਹੈ ਕਿ ਜਿਹੜੀ ਹੈਗੀ ਆ ਇਹ ਲੋਕਾਂ ਤੱਕ ਮਦਦ ਪਹੁੰਚੇ। ਇਹਦੇ ਨਾਲ ਨਾਲ ਪੰਜਾਬ ਸਰਕਾਰ ਨੇ ਬਹੁਤ ਇਤਿਹਾਸਕ ਫੈਸਲੇ ਲੈ ਕੇ ਜਿਹਦੇ ਵਿੱਚ ਜਿਹਦਾ ਖੇਤ ਉਸੇ ਦੀ ਰੇਤ, ਕਿਉਂਕਿ ਜਦੋਂ ਹੜ੍ਹ ਆਉਂਦੇ ਆ, ਉੱਥੇ 4-4, 5-5 ਫੁੱਟ ਗਾਦ ਚੜ੍ਹ ਜਾਂਦੀ ਆ, ਉਹਨਾਂ ਨੇ ਅਗਲੀ ਫਸਲ ਬੀਜਣੀ ਆ ਤੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਆ ਕਿ ਜਿਹੜੀ ਤੁਹਾਡੇ ਕੋਲ ਖੇਤ 'ਚ ਰੇਤ ਆ ਗਈ ਆ, ਤੁਸੀਂ ਉਹਨੂੰ ਵੇਚ ਦਿਓ, ਉਹਨੂੰ ਇਕੱਠੀ ਕਰਕੇ ਰੱਖ ਲਓ, ਬਾਅਦ ਵਿੱਚ ਵੇਚ ਦਈਓ, ਆਪਣੇ ਕਿਸੇ ਕੰਮ ਲਈ ਵਰਤ ਲਓ। 20,000 ਰੁਪਈਆ ਪਰ ਏਕੜ ਕੰਪਨਸੇਸ਼ਨ। ਜਿਨ੍ਹਾਂ ਦੇ, ਰੱਬ ਨਾ ਕਰੇ, ਜਿਨ੍ਹਾਂ ਦੀ ਮੌਤ ਹੋ ਗਈ ਆ, ਉਹਨਾਂ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ 4 ਲੱਖ ਦਾ ਜਿਹੜਾ ਹੈਗਾ ਐਕਸ ਗ੍ਰੇਸ਼ੀਆ। ਤੇ ਪੰਜਾਬ ਗਵਰਨਮੈਂਟ ਨੇ ਵੀ ਜਿਹੜਾ ਦਿਲ ਖੋਲ੍ਹ ਕੇ ਜਿਨ੍ਹਾਂ ਦੇ ਮਕਾਨ ਗਿਰੇ ਆ ਉਹਨਾਂ ਵਾਸਤੇ ਵੀ, ਔਰ ਜਿਨ੍ਹਾਂ ਦਾ ਮਵੇਸ਼ੀ ਗਏ ਆ ਉਹਨਾਂ ਵਾਸਤੇ ਵੀ ਜਿਹੜੀ ਮਦਦ ਹੈ ਪੰਜਾਬ ਸਰਕਾਰ ਦੇਗੀ। ਔਰ ਸਾਡੇ ਪ੍ਰਧਾਨ ਮੰਤਰੀ ਆ ਰਹੇ ਆ, ਮੈਂ ਉਮੀਦ ਕਰਦਾ ਕਿ ਜਿੰਨਾ ਪੰਜਾਬ ਸਰਕਾਰ ਹੈ ਉਹਨਾਂ ਦਾ ਬਜਟ ਤਾਂ ਬਹੁਤ ਵੱਡਾ, ਉਹ ਇਸ ਤੋਂ ਚਾਰ ਗੁਣਾ ਜ਼ਰੂਰ ਸਾਨੂੰ ਜਿਹੜਾ ਮੁਆਵਜ਼ਾ ਜਿਹੜਾ ਹੈਗਾ ਜੋ ਪੰਜਾਬ ਸਰਕਾਰ ਨੇ ਮੰਗਿਆ ਉਹ ਵੀ ਦੇ ਕੇ ਜਾਣਗੇ। ਇਸ ਤੋਂ ਸਿਵਾਏ ਤੁਹਾਡੇ ਜ਼ਰੀਏ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ 104 ਨੰਬਰ ਹੈ ਜੀ, 104, 104 ਨੰਬਰ ਡਾਇਲ ਕਰੋ। ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ, ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ, ਕੋਈ ਕੁੱਤੇ ਮਤਲਬ ਡੌਗ ਬਾਈਟ ਹੋ ਜਾਏ, ਮੰਕੀ ਬਾਈਟ ਹੋ ਜਾਏ, ਕੋਈ ਹੋਰ ਜੰਗਲੀ ਜਾਨਵਰ ਦੀ ਬਾਈਟ ਹੋ ਜਾਏ, ਕੋਈ ਪ੍ਰੈਗਨੈਂਟ ਲੇਡੀ ਹੈ, ਡਿਲੀਵਰੀ ਹੋਣੀ ਹੈ, ਪਿੰਡ ਪਾਣੀ ਨਾਲ ਘਿਰਿਆ ਹੋਇਆ, ਕੋਈ ਸਾਧਨ ਨਹੀਂ ਹੈ, 104 ਤੇ ਕਾਲ ਕਰੋ, ਤੁਹਾਨੂੰ 10 ਮਿੰਟ 'ਚ ਕਾਲ ਆ ਜਾਏਗੀ, ਅੱਧੇ ਘੰਟੇ 'ਚ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਹਸਪਤਾਲ 'ਚ ਡਿਲੀਵਰੀ ਕਰਾ ਕੇ ਜੱਚਾ ਬੱਚਾ ਨੂੰ ਘਰੇ ਛੱਡ ਕੇ ਆਵਾਂਗੇ। ਕੋਈ ਕਿਸੇ ਕੋਲ ਦਵਾਈ ਮੁੱਕੀ ਹੋਈ ਆ, ਕੋਈ ਦਿੱਕਤ ਨਹੀਂ ਹੈ। ਅਸੀਂ ਹਰ ਪਿੰਡ ਦੇ ਵਿੱਚ ਕੈਂਪ ਲਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸ਼ਡਿਊਲ ਬਣਦਾ ਪਿਆ। ਪਹਿਲਾਂ ਜਿਹੜੇ ਪੰਜ ਸੱਤ ਜ਼ਿਲ੍ਹੇ ਉਹਨਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਕੈਂਪ ਲਗਾਵਾਂਗੇ, ਉੱਥੇ ਦਵਾਈਆਂ ਦੇਵਾਂਗੇ। ਸਾਡੀਆਂ ਮੋਬਾਈਲ ਮੈਡੀਕਲ ਟੀਮ ਹੈ, ਉਹ ਜਾ ਕੇ ਕੈਂਪ ਲਗਾਉਣਗੀਆਂ। ਜਿੰਨੇ ਸਾਡੇ ਬੇਸ ਹਸਪੀਟਲ ਹੈ, ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ CHCs 225 ਦੇ ਕਰੀਬ ਇਹ ਆ, ਕੁਝ ਪ੍ਰਾਇਮਰੀ ਹੈਲਥ ਸੈਂਟਰ, 300 ਹਸਪਤਾਲਾਂ ਦੇ ਵਿੱਚ 24 ਘੰਟੇ ਦਵਾਈ ਅਵੇਲੇਬਲ ਹੈ, ਸਨੇਕ ਬਾਈਟ ਦੀ, ਡੌਗ ਬਾਈਟ ਦੀ ਵੈਕਸੀਨੇਸ਼ਨ ਅਵੇਲੇਬਲ ਹੈ, 100% ਫ੍ਰੀ ਹੈ ਸਾਰਾ ਕੁਝ, ਸਾਰੇ ਟੈਸਟ ਹੋ ਰਹੇ ਆ ਉੱਥੇ, ਸਾਰਾ ਕੁਝ ਫ੍ਰੀ ਹੈ। ਕਿਸੇ ਵੇਲੇ ਵੀ ਘਰ ਬੈਠ ਕੇ ਸੋਚਣਾ ਨਹੀਂ ਹੈ, ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੈ, ਸਾਡੇ ਕਿਸੇ ਵੀ ਸਿਹਤ ਸੈਂਟਰ ਚਲੇ ਜਾਓ। ਔਰ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਆ, ਉੱਥੇ ਜਿਹੜਾ ਲਾਸਟ ਜਿੱਥੇ ਤੱਕ ਐਂਬੂਲੈਂਸ ਜਾਂਦੀ ਆ, ਉੱਥੇ ਚਾਹੇ ਕੋਈ ਸਕੂਲ ਹੋਵੇ, ਕੋਈ ਧਰਮਸ਼ਾਲਾ ਹੋਵੇ, ਉੱਥੇ ਅਸੀਂ 24 ਘੰਟੇ ਦੀ ਡਿਸਪੈਂਸਰੀ ਖੋਲ੍ਹਤੀ ਹੋਈ ਆ। ਸੋ ਇਹ ਸਾਰੇ ਉਪਰਾਲੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ NGOs, ਦਾਨੀ ਸੱਜਣਾਂ ਦੇ ਜਿਹੜਾ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਆ। ਸੋ ਸਾਡੀ ਕੋਸ਼ਿਸ਼ ਹੈ ਇਸ ਵਾਰੀ ਸਾਡੇ ਅਜੇ ਤੱਕ ਵੀ ਇਸ ਵਾਰੀ ਮਤਲਬ ਮੀਂਹ ਬਹੁਤ ਪਏ ਆ, ਜਿਹੜਾ ਬਰੀਡਿੰਗ ਸਿਸਟਮ ਬੜਾ ਅਨੁਕੂਲ ਹੈ ਤੇ ਅਸੀਂ ਹੁਣ ਤੱਕ ਅਸੀਂ ਕਾਮਯਾਬ ਰਹੇ ਹਾਂ ਵੀ ਡੇਂਗੂ ਦੇ ਨਾਲ ਨਾ ਤਾਂ ਕੋਈ ਪਲੇਟਲੈਟਸ ਦੀ ਹਾਹਾਕਾਰ ਮਚੀ ਹੈ ਤੇ ਨਾ ਅਜੇ ਤੱਕ ਕੋਈ ਮੌਤ ਹੋਈ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਸਾਡੇ ਕੋਲ ਦਵਾਈ ਵੀ ਵਾਧੂ ਆ, ਸਪਰੇਅ ਪੰਪ ਵੀ ਆ, ਜਿੱਥੇ ਕਿਤੇ ਮੋਸਕੀਟੋ ਦੀ ਬਰੀਡਿੰਗ ਆ, ਸਾਨੂੰ ਖਬਰ ਭੇਜੋ, ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਜਿਹੜੇ ਸਾਡੇ ਪੰਚਾਇਤ ਮਹਿਕਮੇ ਦੀਆਂ, ਸਿਹਤ ਮਹਿਕਮੇ ਦੀਆਂ ਟੀਮਾਂ ਆਉਣਗੀਆਂ, ਪਾਣੀ ਟੈਸਟ ਕਰਨਗੀਆਂ, ਜਿੱਥੇ ਲਾਰਵਾ ਹੋਏਗਾ ਉੱਥੇ ਸਪਰੇਅ ਕਰਨਗੀਆਂ। ਸੋ ਇਹ ਸਾਰੇ ਬੰਦੋਬਸਤ ਸਰਕਾਰ ਨੇ ਕੀਤੇ ਹੋਏ ਆ।
ਤੇ ਮਤਲਬ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇ। ਲੋਕਾਂ ਦਾ ਸਹਿਯੋਗ ਚਾਹੀਦਾ ਕਿ ਸਾਨੂੰ ਇਨਫੋਰਮੇਸ਼ਨ ਚਾਹੀਦੀ ਆ, ਸਾਨੂੰ ਸਿਰਫ ਸੂਚਨਾ ਚਾਹੀਦੀ ਆ ਤੇ ਕਿਸੇ ਕਿਸਮ ਦੀ ਮਤਲਬ ਕਦੇ ਵੀ ਉਦਾਸ ਨਹੀਂ ਹੋਣਾ। ਨੁਕਸਾਨ ਬਹੁਤ ਹੋਇਆ, ਬਹੁਤ ਸਾਰੇ ਐਨਜੀਓ ਜਿਹੜੇ ਹੈਗੇ ਆ, ਉਹ ਉਹਨਾਂ ਵਾਸਤੇ ਮਾਲੀ ਇਮਦਾਦ ਦੀ ਵੀ ਬੰਦੋਬਸਤ ਕਰ ਰਹੇ ਆ। ਤੁਸੀਂ ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਜਿਨ੍ਹਾਂ ਦੀਆਂ ਅਰਜ਼ੀਆਂ ਆ ਜਾਣਗੀਆਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵਾਸਤੇ ਸਰਕਾਰੀ ਏਡ ਤੋਂ ਪਹਿਲਾਂ ਜਿਹੜੇ ਦਾਨੀ ਸੱਜਣ ਆ, ਉਹਨਾਂ ਦੇ ਨਾਲ ਕਨੈਕਟ ਕਰ ਦਈਏ। ਇੱਕ ਲੋੜਵੰਦ ਨੂੰ ਅਸੀਂ ਇੱਕ ਦਾਨੀ ਸੱਜਣ ਨਾਲ ਕਨੈਕਟ ਕਰਾਂਗੇ, ਉਹ ਉਹਨਾਂ ਦੀ ਹਰ ਤਰ੍ਹਾਂ ਕੋਸ਼ਿਸ਼ ਕਰਨਗੇ। ਉਹਨਾਂ ਦਾ ਜਿਹੜਾ ਐਮਰਜੈਂਸੀ ਦਾ ਪੀਰੀਅਡ ਆ, ਉਹਦੇ ਵਿੱਚ ਫਾਈਨੈਂਸ਼ੀਅਲ ਮਦਦ ਵੀ ਕਰਨਗੇ, ਉਹਨਾਂ ਨਾਲ ਗੱਲਬਾਤ ਵੀ ਕਰਨਗੇ, ਸਾਈਕੋਲੋਜੀਕਲ ਉਹਨਾਂ ਨੂੰ ਦਿਲਾਸਾ ਵੀ ਦੇਣਗੇ ਔਰ ਹਰ ਸੰਭਵ ਕੋਸ਼ਿਸ਼ ਕਰਨਗੇ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ।
ਮੰਤਰੀ ਸਾਹਿਬ, ਇੱਕ ਇੰਫਰਾਸਟ੍ਰਕਚਰ ਵੀ ਪਿਆ ਜੀ ਆਪਣਾ?
ਹੈ ਜੀ?
ਹੜ੍ਹ ਦੇ ਨਾਲ ਹੈਲਥ ਇਨਫਰਾਸਟ੍ਰਕਚਰ ਵੀ ਪਿਆ ਜੀ, ਨੁਕਸਾਨ ਹੋਇਆ?
ਹਾਂ, ਇਹ ਬਹੁਤ ਅੱਛਾ ਕੁਐਸਚਨ ਹੈ ਜੀ, ਬਹੁਤ ਜ਼ਿਆਦਾ ਹੋਇਆ। 780 ਕਰੋੜ ਦਾ ਮੈਂ ਨੱਡਾ ਸਾਹਿਬ ਨੂੰ ਚਿੱਠੀ ਲਿਖਤੀ ਸੀ ਅੱਜ ਤੋਂ ਤਕਰੀਬਨ ਤਕਰੀਬਨ 8-10 ਦਿਨ ਪਹਿਲਾਂ, ਤੇ ਮੈਨੂੰ ਉਮੀਦ ਹੈ ਕਿ ਉਹ ਵੀ ਕਰਨਗੇ। ਸਾਡੇ ਮਤਲਬ 1280 ਦੇ ਕਰੀਬ ਜਿਹੜੇ ਹੈਗੇ ਆ, ਉਹ ਸਾਡੀਆਂ ਡਿਸਪੈਂਸਰੀਆਂ, ਸਬ ਸੈਂਟਰ ਨੂੰ ਬਹੁਤ ਜ਼ਿਆਦਾ ਡੈਮੇਜ ਹੋਇਆ, ਬਿਲਡਿੰਗ ਵੀ ਕੋਲੈਪਸ ਕਰ ਗਈਆਂ ਕਈ ਜਗ੍ਹਾ ਤੇ, ਔਰ 41 ਵਿੱਚੋਂ 31 ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਪਾਣੀ ਵੜ ਗਿਆ ਜਾਂ ਛੱਤਾਂ ਨੂੰ ਡੈਮੇਜ ਹੋ ਗਿਆ, ਔਰ 161 ਦੇ ਵਿੱਚੋਂ 100 ਸਾਡੇ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਹੈ, ਉਹਨਾਂ ਦੀਆਂ ਬਿਲਡਿੰਗ ਨੂੰ ਡੈਮੇਜ ਹੋਇਆ, ਔਰ ਬਹੁਤ ਜ਼ਿਆਦਾ ਜਿਹੜਾ ਹੈਗਾ ਉਹਦੇ ਆਸੇ-ਪਾਸੇ ਹੋਰ ਵੀ ਮਤਲਬ ਨੇਚਰਲੀ ਇਹਦੇ ਵਿੱਚ ਸਕੂਲਾਂ ਨੂੰ, ਸੜਕਾਂ ਨੂੰ, ਬਿਜਲੀ ਦੇ ਟਰਾਂਸਮਿਸ਼ਨ ਲਾਈਨਸ ਨੂੰ, ਜਿੰਨਾ ਵੀ ਮਤਲਬ ਜਿਹੜੀਆਂ ਵੀ ਬਿਲਡਿੰਗ ਹੈਗੀਆਂ, ਚਾਹੇ ਉਹ ਸਕੂਲ ਹੋਣ, ਹੈਲਥ ਹੋਵੇ ਜਾਂ ਕੋਈ ਕਿਸੇ ਹੋਰ ਕਿਸੇ ਮਹਿਕਮੇ ਦੀਆਂ ਬਿਲਡਿੰਗਸ ਹੋਣ, ਸਾਰਿਆਂ ਨੂੰ ਡੈਮੇਜ ਹੋਇਆ ਜੀ। ਸੜਕਾਂ ਦਾ ਬਹੁਤ ਡੈਮੇਜ ਹੋਇਆ, ਪੁਲਾਂ ਦਾ ਬਹੁਤ ਡੈਮੇਜ ਹੋਇਆ, ਪੁਲਾਂ ਦੇ ਪੁਲ ਰੁੜ੍ਹ ਗਏ, ਹਿਮਾਚਲ 'ਚ ਤਾਂ ਜਮਾਂ ਹੀ ਸਾਫ਼ ਹੋ ਗਈਆਂ ਸੜਕਾਂ, ਔਰ ਜਿਹੜਾ ਬਿਜਲੀ ਦੀ ਟਰਾਂਸਮਿਸ਼ਨ ਲਾਈਨ ਹੈ, ਉਹਨਾਂ ਨੂੰ ਬਹੁਤ ਨੁਕਸਾਨ ਹੋਇਆ। ਸੋ ਜਿਹੜਾ ਇਨਫਰਾਸਟ੍ਰਕਚਰ ਡੈਮੇਜ ਆ, ਉਹ ਤਾਂ ਬਹੁਤ ਜ਼ਿਆਦਾ ਹੈਗਾ ਜੀ, ਉਹ ਤਾਂ ਮਤਲਬ ਕਰੋੜਾਂ ਅਰਬਾਂ 'ਚ ਹੈ।